ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਤੁਹਾਨੂੰ ਇੱਕ ਤਸਵੀਰ ਵਿਖਾ ਰਹੇ ਹਾਂ ਬਹਿਬਲ ਕਲਾਂ ਦੀ। ਤੇ ਇਹ ਹੈ ਬਹਿਬਲ ਕਲਾਂ ਦਾ ਇੱਕ ਸ਼ਮਸ਼ਾਨ ਘਾਟ, ਦੋ ਸ਼ਮਸ਼ਾਨ ਘਾਟ ਆ ਸਾਡੇ। ਤੇ ਇੱਕ ਸ਼ਮਸ਼ਾਨ ਘਾਟ ਦੀ ਅਸੀਂ ਤੁਹਾਨੂੰ ਇੱਕ ਤਸਵੀਰ ਵਿਖਾ ਰਹੇ ਹਾਂ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਹਜੇ ਕੋਈ ਵੀ ਮਟੀ ਨਹੀਂ ਬਣੀ। ਜਾਣੀ ਕਿ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਲੋਕਾਂ ਦਾ ਜਿਨ੍ਹਾਂ ਦਾ ਦੋ ਸ਼ਮਸ਼ਾਨ ਘਾਟ ਆ ਸਾਡੇ ਪਿੰਡ, ਤੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਹਜੇ ਤੱਕ ਕੋਈ ਮਟੀ ਨਹੀਂ ਬਣੀ। ਵੀ ਮਰਿਆਂ ਤੋਂ ਬਾਅਦ ਮਟੀਆਂ ਬਣਾ ਦੇਣੀਆਂ ਤੇ ਸ਼ਮਸ਼ਾਨ ਘਾਟ ਮਟੀਆਂ ਦੇ ਨਾਲ ਭਰ ਦੇਣੇ, ਤੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਹਜੇ ਕੋਈ ਵੀ ਮਟੀ ਨਹੀਂ ਬਣੀ। ਇਹ ਬਹਿਬਲ ਕਲਾਂ ਦਾ ਸ਼ਮਸ਼ਾਨ ਘਾਟ ਆ, ਸਾਡੇ ਦੋ ਸ਼ਮਸ਼ਾਨ ਘਾਟ ਹੈ, ਪਰ ਇੱਕ ਸ਼ਮਸ਼ਾਨ ਘਾਟ ਦੀ ਅਸੀਂ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਕਿ ਬਹੁਤ ਹੀ ਇਹਦੇ ਵਿੱਚ ਦਰਖਤ ਹੈ, ਵਾਤਾਵਰਨ ਮਤਲਬ ਵੀ ਸ਼ੁੱਧ ਕਰਨ ਦੀ ਖਾਤਰ ਬਹੁਤ ਹੀ ਜ਼ਿਆਦਾ ਪੇੜ ਪੌਦੇ ਇਹਦੇ ਵਿੱਚ ਲੱਗੇ ਹੋਏ ਹੈ ਤੇ ਹਰਿਆਲੀ ਬਹੁਤ ਜ਼ਿਆਦਾ ਹੈ। ਤੇ ਅਸੀਂ ਅੱਜ ਇਹ ਸ਼ਮਸ਼ਾਨ ਘਾਟ ਦੀ ਇੱਕ ਤਸਵੀਰ ਵਿਖਾ ਰਹੇ ਹਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਇਹਦੇ ਵਿੱਚ ਕੋਈ ਵੀ ਮਤਲਬ ਵੀ ਹਜੇ ਮਟੀ ਨਹੀਂ ਬਣੀ ਕਿਸੇ ਵੀ ਪ੍ਰਕਾਰ ਦੀ, ਜਾਣੀ ਕਿ ਕੋਈ ਵੀ ਇਹਦੇ ਵਿੱਚ ਹਜੇ ਮਟੀ ਨਹੀਂ ਬਣਾਈ ਤੇ ਮਟੀ ਬਣਾਉਣੀ ਵੀ ਨਹੀਂ ਚਾਹੀਦੀ ਵੀ ਜਿਹੜੇ ਮਰ ਗਏ ਉਹਨਾਂ ਦੀਆਂ ਮਟੀਆਂ ਬਣਾਉਣ ਦਾ ਕੀ ਫਾਇਦਾ। ਤੇ ਬਹੁਤ ਸਾਰੇ ਸ਼ਮਸ਼ਾਨ ਘਾਟ ਹੈ ਜਿਹੜੇ ਮਰਿਆਂ ਤੋਂ ਬਾਅਦ ਮਟੀਆਂ ਨਾਲ ਹੀ ਲੋਕ ਭਰ ਦਿੰਦੇ ਆ, ਕਿਉਂਕਿ ਗੁਰੂ ਸਾਹਿਬਾਨਾਂ ਨੇ, ਮਹਾਂਪੁਰਸ਼ਾਂ ਨੇ ਵੀ ਇਹਨਾਂ ਚੀਜ਼ਾਂ ਦੀ ਨਿਖੇਧੀ ਕਰੀ ਆ ਵੀ ਮਰਿਆਂ ਤੋਂ ਬਾਅਦ ਮਟੀਆਂ ਬਣਾਉਣੀਆਂ, ਉਹਨਾਂ ਉੱਤੇ ਲੱਸੀ ਪਾਉਣੀ, ਉਹਨਾਂ ਨੂੰ ਪੂਜਣਾ, ਇਹ ਠੀਕ ਨਹੀਂ। ਤਾਂ ਇਹ ਸ਼ਮਸ਼ਾਨ ਘਾਟ ਦੀ ਇੱਕ ਵੱਖਰੀ ਤਸਵੀਰ ਹੈ ਪਿੰਡ ਬਹਿਬਲ ਕਲਾਂ ਦੀ, ਜਾਣੀ ਕਿ ਇਹਦੇ ਵਿੱਚ ਹਜੇ ਤੱਕ ਕੋਈ ਵੀ ਮਤਲਬ ਵੀ ਮਟੀ ਨਹੀਂ ਬਣੀ। ਤੇ ਅਸੀਂ ਵਧਾਈ ਦੇ ਪਾਤਰ ਸਮਝਦੇ ਹਾਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ। ਤਾਂ ਇਹ ਮਟੀ ਤੋਂ ਮੁਕਤ ਸ਼ਮਸ਼ਾਨ ਘਾਟ ਹੀ ਰਹਿਣਾ ਚਾਹੀਦਾ, ਕੋਈ ਵੀ ਮਟੀ ਇਹਦੇ ਵਿੱਚ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਸਾਨੂੰ ਗੁਰੂਆਂ ਸੇ ਪੀਰਾਂ ਨੇ ਸਾਨੂੰ ਇਹ ਚੀਜ਼ ਤੋਂ ਰੋਕਿਆ ਹੈ। ਤਾਂ ਬਹੁਤ ਹੀ ਵਧੀਆ ਗੱਲ ਹੈ ਕਿ ਇਹਦੇ ਵਿੱਚ ਕੋਈ ਵੀ ਹਜੇ ਤੱਕ ਮਟੀ ਨਹੀਂ ਬਣੀ ਤੇ ਮਟੀ ਬਣਾਉਣੀ ਵੀ ਨਹੀਂ ਚਾਹੀਦੀ। ਵੀ ਮਰਿਆਂ ਤੋਂ ਬਾਅਦ ਮਟੀਆਂ ਬਣਾਉਣੀਆਂ, ਸਾਰਾ ਸ਼ਮਸ਼ਾਨ ਘਾਟ ਮਟੀਆਂ ਨਾਲ ਹੀ ਰੋਕ ਦੇਣਾ, ਮਰਿਆਂ ਤੋਂ ਬਾਅਦ ਡਰਨਾ, ਤਾਂ ਮਰਿਆਂ ਤੋਂ ਬਾਅਦ ਮਟੀਆਂ ਬਣਾ ਦੇਣੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ, ਇਹ ਠੀਕ ਨਹੀਂ। ਕਿਉਂਕਿ ਇਹ ਮਟੀਆਂ ਜਿਹੜੀਆਂ ਐਵੇਂ ਬਿਲਕੁਲ ਅੰਧ ਵਿਸ਼ਵਾਸ ਹੁੰਦਾ, ਆਉਣ ਵਾਲੀ ਪੀੜ੍ਹੀ ਅੰਧ ਵਿਸ਼ਵਾਸ ਦੇ ਵਿੱਚ ਫਸਦੀ ਹੈ। ਤੇ ਸ੍ਰੀ ਗੁਰੂ ਨਾਨਕ ਸਾਹਿਬ ਨੇ, ਜਿੰਨੇ ਵੀ ਗੁਰੂ ਪੀਰ ਪੈਗੰਬਰ ਹੋਏ, ਉਹਨਾਂ ਨੇ ਸਾਨੂੰ ਰੋਕਿਆ। ਤਾਂ ਇਹ ਆ ਜੀ ਬਹਿਬਲ ਕਲਾਂ ਦਾ ਇੱਕ ਸ਼ਮਸ਼ਾਨ ਘਾਟ, ਜਿਹਦੇ ਵਿੱਚ ਇੱਕ ਵੀ ਮਟੀ ਅੱਜ ਤੱਕ ਨਹੀਂ ਤੇ ਬਣਾਉਣੀ ਵੀ ਨਹੀਂ ਚਾਹੀਦੀ ਕਿਸੇ ਵੀ ਸ਼ਮਸ਼ਾਨ ਘਾਟ ਦੇ ਵਿੱਚ। ਚਲੋ ਲੋਕੀ, ਬਜ਼ੁਰਗਾਂ ਦਾ ਸਾਰਾ ਕੁਝ ਘਰੇ ਹੁੰਦਾ ਹੈ, ਟਰੈਕਟਰ ਟਰਾਲੀਆਂ, ਘਰ-ਬਾਰ ਉਹਨਾਂ ਦਾ ਘਰੇ ਹੁੰਦਾ ਤੇ ਮਟੀ ਲੋਕ ਸ਼ਮਸ਼ਾਨ ਘਾਟ ਦੇ ਵਿੱਚ ਬਣਾ ਦਿੰਦੇ ਆ ਲਿਜਾ ਕੇ, ਵੀ ਚਾਰ ਇੱਟਾਂ ਤੁਸੀਂ ਘਰੇ ਲਾ ਲਓ, ਫਿਰ ਘਰੇ ਵੀ ਮਟੀ ਬਣਾਉਣ ਨੂੰ ਜਗ੍ਹਾ ਹੈ ਨਹੀਂ ਤੁਹਾਡੇ ਤੇ ਸ਼ਮਸ਼ਾਨ ਘਾਟ ਮਟੀਆਂ ਨਾਲ ਹੀ ਰੋਕ ਦਿੰਦੇ ਆ। ਤਾਂ ਘਰੇ ਮਟੀ ਬਣਾ ਲਓ ਜੇ ਤੁਹਾਨੂੰ ਆਪਣੇ ਬਜ਼ੁਰਗਾਂ ਦੀ ਜਾਂ ਵੱਡ ਵਡੇਰਿਆਂ ਦੀ ਮਟੀ ਬਣਾਉਣ ਦਾ ਸ਼ੌਂਕ ਹੈ, ਤੇ ਚੱਕ ਕੇ ਲੋਕ ਸ਼ਮਸ਼ਾਨ ਘਾਟਾਂ ਵਿੱਚ ਮਟੀਆਂ ਬਣਾ ਦਿੰਦੇ ਆ। ਤਾਂ ਇਹ ਮਤਲਬ ਵੀ ਇੱਕ ਬਹਿਬਲ ਕਲਾਂ ਦਾ ਸ਼ਮਸ਼ਾਨ ਘਾਟ ਆ ਜਿਹਦੇ ਵਿੱਚ ਇੱਕ ਵੀ ਮਟੀ ਹਜੇ ਤੱਕ ਨਹੀਂ ਬਣੀ। ਤਾਂ ਬਣਾਉਣੀਆਂ ਵੀ ਨਹੀਂ ਚਾਹੀਦੀਆਂ ਮਟੀਆਂ ਤੇ ਮਰਿਆਂ ਨੂੰ ਪੂਜਣਾ ਨਹੀਂ ਚਾਹੀਦਾ। ਤਾਂ ਇਹ ਇੱਕ ਜਾਣਕਾਰੀ ਅਸੀਂ ਦੇਣ ਜਾ ਰਹੇ ਹਾਂ ਲੋਕਾਂ ਨੂੰ ਵੀ ਜਿਹੜੇ ਮਰਿਆਂ ਨੂੰ ਬਾਅਦ ਪੂਜਦੇ ਆ, ਮਟੀਆਂ ਬਣਾਉਂਦੇ ਆ, ਤੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਸ ਚੀਜ਼ ਤੋਂ ਰੋਕਿਆ ਜੀ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।